ਚਾਰ ਸਾਹਿਬਜ਼ਾਦਿਆਂ ਔਰ ਮਾਤਾ ਗੁਜਰ ਕੌਰ ਔਰ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਜੋ ਸ਼ਹਾਦਤ ਹੋਈ ਹੈ, ਉਹਨੂੰ ਸ਼ਹਾਦਤ ਨੂੰ ਮੁੱਖ ਰੱਖਦੇ ਹੋਏ ਤਕਰੀਬਨ ਪਿਛਲੇ ਦਸ ਦਿਨਾਂ ਤੋਂ ਸਾਰੇ ਏਰੀਆ ਦੇ ਵਿੱਚ ਜਗ੍ਹਾ ਜਗ੍ਹਾ ਤੇ ਲੰਗਰ ਪ੍ਰਸ਼ਾਦਾ ਔਰ ਦੁੱਧ ਦੀ ਸੇਵਾ ਚੱਲ ਰਹੀ ਹੈ ਔਰ ਅਸੀਂ ਉਹਨਾਂ ਨੂੰ ਨਮਨ ਕਰਦੇ ਹਾਂ। ਉਹਨਾਂ ਦੀ ਸ਼ਹਾਦਤ ਨੂੰ ਨਮਨ ਕਰਦੇ ਹੋਏ ਅੱਜ ਅਸੀਂ ਕੋਟਨੀ ਹਸਪੀਟਲ ਸੂਈਆਂ ਵਾਲੇ ਹਸਪਤਾਲ ਦੇ ਵਿੱਚ ਡਾਕਟਰ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਇੰਦਰਜੀਤ ਢੀਂਗਰਾ ਜੀ, ਛਾਪਾ ਜੀ, ਬਲਵੀਰ ਜੀ, ਸਾਰਿਆਂ ਦੀ ਅਗਵਾਈ ਦੇ ਵਿੱਚ ਅੱਜ ਇਹਨਾਂ ਨੇ ਜੋ ਸ਼ੁਭ ਕਾਰਜ ਕੀਤਾ। ਮੈਂ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਇਹੀ ਬੇਨਤੀ ਕਰਦਾ ਕਿ ਸਾਡੀ ਸਾਰੀ ਸੰਗਤ ਨੂੰ ਇੱਦਾਂ ਹੀ ਆਸ਼ੀਰਵਾਦ ਦਿੰਦੇ ਰਹੋ ਔਰ ਉਹਨਾਂ ਦੀ ਜਿਹੜੀ ਸ਼ਹਾਦਤ ਹੋਈ ਹੈ ਚਾਰ ਸਾਹਿਬਜ਼ਾਦਿਆਂ ਨੂੰ, ਉਹ ਨਾ ਭੁੱਲਣ ਵਾਲੀ ਔਰ ਬੜੀ ਸੇਧ ਲੈਣ ਦੀ ਲੋੜ ਹੈ ਕਿ ਐਡੀ ਐਡੀ ਛੋਟੀ ਏਜ ਦੇ ਵਿੱਚ ਜੋ ਸਾਡੇ ਗੁਰੂ ਸਾਹਿਬਾਂ ਨੇ ਜੋ ਸ਼ਹਾਦਤ ਦਿੱਤੀ ਹੈ, ਉਹਨਾਂ ਦੀ ਸ਼ਹਾਦਤ ਸਦਕਾ ਹੀ ਅੱਜ ਅਸੀਂ ਅੱਜ ਆਨੰਦ ਮਾਣ ਰਹੇ ਹਾਂ।
ਕਿਵੇਂ ਦੇਖਦੇ ਹੋ ਜੀ, ਦੀਵਾਨ ਟੋਡਰਮੱਲ ਔਰ ਮੋਤੀ ਰਾਮ ਮਹਿਰਾ ਜੀ ਦਾ ਕਾਫੀ ਵੱਡਾ ਰੋਲ ਰਿਹਾ?
ਬਿਲਕੁਲ ਰਿਹਾ ਜੀ। ਦੀਵਾਨ ਟੋਡਰਮੱਲ ਉਹ ਸ਼ਖਸੀਅਤ ਨੇ ਜਿਨ੍ਹਾਂ ਨੇ ਸਾਹਿਬਜ਼ਾਦਿਆਂ ਜਦੋਂ ਜ਼ੋਰਾਵਰ ਸਿੰਘ ਜੀ ਔਰ ਬਾਬਾ ਫਤਿਹ ਸਿੰਘ ਜੀ ਜਦੋਂ ਉਹਨਾਂ ਦੀ ਸ਼ਹਾਦਤ ਹੋਈ ਸੀ, ਉਸ ਤੋਂ ਬਾਅਦ ਜਦੋਂ ਮੁਗਲਾਂ ਦੇ ਕੋਲੋਂ ਉਹਨਾਂ ਨੇ ਉਹ ਜ਼ਮੀਨ ਖਰੀਦੀ ਉਹਨਾਂ ਦੇ ਅੰਤਿਮ ਸੰਸਕਾਰ ਦੇ ਲਈ, ਉਹ ਵਰਲਡ ਦੀ ਸਭ ਤੋਂ ਮਹਿੰਗੀ ਅੱਜ ਦੀ ਡੇਟ 'ਚ ਵੀ ਕਹਿ ਸਕਦੇ ਹਾਂ। ਉਹ ਉਸ ਟਾਈਮ ਦੇ ਵਿੱਚ ਵੀ ਉਹਨਾਂ ਨੇ ਸਾਰੀ ਆਪਣੀ ਜਿੰਨੀ ਵੀ ਉਹਨਾਂ ਦੀ ਮਲਕੀਅਤ ਸੀਗੀ, ਉਹਨੂੰ ਦਾਅ 'ਤੇ ਲਾ ਕੇ, ਉਹ ਅਸ਼ਰਫੀਆਂ ਰੱਖ ਕੇ ਤੇ ਜਗ੍ਹਾ ਪਰਚੇਜ਼ ਕਰਕੇ ਉਹਨਾਂ ਦਾ ਕੀਤਾ ਸੀਗਾ। ਔਰ ਬਹੁਤ ਵੱਡੀ ਸ਼ਹਾਦਤ ਹੈ ਸਾਡੇ ਗੁਰੂ ਸਾਹਿਬਾਨਾਂ ਦੀ, ਜਿਨ੍ਹਾਂ ਦੇ ਪੂਰਨਿਆਂ 'ਤੇ ਸਾਨੂੰ ਚੱਲਣ ਦੀ ਲੋੜ।
ਕੀ ਕਹੋਗੇ ਜੀ?
ਅੱਜ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਦੀ ਸੇਵਾ ਕਰਨ ਵਾਲੇ ਮੋਤੀ ਰਾਮ ਮਹਿਰਾ ਜੀ ਦੀ ਯਾਦ ਦੇ ਵਿੱਚ ਸੂਈਆਂ ਵਾਲਾ ਹਸਪੀਟਲ ਜਿਹੜਾ ਸਲੇਮ ਟਾਬਰੀ ਹੈਗਾ, ਉੱਥੇ ਅੱਜ ਦੁੱਧ ਦਾ ਲੰਗਰ ਸ਼ੁਰੂ ਕੀਤਾ ਔਰ ਲੰਗਰ ਦੀ ਸ਼ੁਰੂਆਤ ਸਾਡੇ ਚੌਧਰੀ ਮਦਨ ਲਾਲ ਬੱਗਾ ਜੀ, ਉਹਨਾਂ ਦੇ ਸੁਪੁੱਤਰ ਅਮਨ ਬੱਗਾ ਜੀ ਅਤੇ ਡਾਕਟਰ ਇੰਦਰਜੀਤ ਢੀਂਗਰਾ ਜੀ ਨੇ ਸ਼ੁਰੂਆਤ ਕਰੀ ਆ। ਅਤੇ ਅਸੀਂ ਅੱਜ ਦੇ ਇਸ ਇਸ ਮੌਕੇ 'ਤੇ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਵੀ ਗੁਰੂ ਕਾ ਪ੍ਰਸ਼ਾਦ ਲੰਗਰ ਲੈਣ।
ਅੱਜ ਭਾਈ ਮੋਤੀ ਰਾਮ ਮਹਿਰਾ ਜੀ ਦੇ ਯਾਦ ਨੂੰ ਸਮਰਪਿਤ, ਕਿਉਂਕਿ ਅੱਜ ਦੇ ਦਿਨ ਹੀ ਉਹਨਾਂ ਨੇ, ਜਿਹੜੇ ਕਿ ਉਹ ਉਸ ਟਾਈਮ ਮੁਗਲਾਂ ਦੇ EMPLOYEE ਸੀ, ਤੇ ਗੁਰੂ ਸਾਹਿਬਾਨ ਦੇ ਜਿਹੜੇ ਬੱਚਿਆਂ ਨੂੰ ਜਦੋਂ ਠੰਡੀ ਬੁਰਜ ਵਿੱਚ ਖੜ੍ਹਾ ਕੀਤਾ ਗਿਆ ਤੇ ਉਹਨਾਂ ਦੇ ਕੋਈ ਖਾਣਾ ਵਗੈਰਾ ਵੀ ਨਹੀਂ ਛਕਿਆ ਗਿਆ, ਉਹਨਾਂ ਨੇ ਆਪਣੀ ਨੌ ਨੌਕਰੀ ਨੂੰ ਨਾ ਦੇਖਦੇ ਹੋਏ ਵੀ ਹਟ ਕੇ, ਉੱਥੋਂ ਦੇ ਫੌਜ ਦੇ ਵਿੱਚ ਹਟ ਕੇ ਉਹਨਾਂ ਨੇ ਗੁਰੂ ਸਾਹਿਬ ਬੱਚਿਆਂ ਵਾਸਤੇ ਦੁੱਧ ਦੀ ਸੇਵਾ ਕੀਤੀ।
ਅੱਜ ਉਸੇ ਹੀ ਮਾ ਗੁਰੂਆਂ ਦੇ ਨਾਲ ਨਾਂ ਲੈਂਦੇ ਹੋਏ ਅੱਜ ਅਸੀਂ ਇਹ ਦੁੱਧ ਦੀ ਸੇਵਾ ਸ਼ੁਰੂ ਕਰ ਰਹੇ ਹਾਂ। ਅੱਜ ਦੇ ਵਿੱਚ ਦਿਹਾੜੇ ਵਿੱਚ ਡਾਕਟਰ ਕੋਟਨਿਸ ਹਸਪੀਟਲ ਵਿੱਚ ਸਾਡੇ ਕੋਲ ਅੱਜ ਚੌਧਰੀ ਮਦਨ ਲਾਲ ਬੱਗਾ ਜੀ ਦੇ ਸਪੁੱਤਰ ਅਮਨ ਬੱਗਾ ਜੀ ਪਹੁੰਚੇ ਹੈਗੇ ਨੇ। ਬੱਗਾ ਜੀ ਨੇ ਆਉਣਾ ਸੀ ਅੱਜ, ਚੀਫ ਮਿਨਿਸਟਰ ਦੀ ਮੀਟਿੰਗ ਹੋਣ ਕਰਕੇ ਨਹੀਂ ਆਏ। ਸੋ ਇਲਾਕੇ ਦੇ ਵਿੱਚ ਜਿਹੜੀ ਅਸੀਂ ਸਭ ਨਾਲੋਂ ਵੱਡੀ ਜਿਹੜੀ ਪ੍ਰੋਬਲਮਸ ਹੈਗੀ ਆ ਕਿ ਅਸੀਂ ਗੁਰੂ ਮਹਾਰਾਜ ਪੀਰਾਂ ਦੀ ਜਿਹੜੀ ਧਰਤੀ ਹੈ, ਉਹ ਇਸ ਟਾਈਮ ਇੱਕ ਨਸ਼ਿਆਂ ਦੇ ਵਿੱਚ ਪ੍ਰੋਬਲਮ ਫਸੀ ਹੋਈ ਹੈ। ਅਸੀਂ ਔਰ ਸਾਡੇ ਇਲਾਕੇ ਦੇ ਵਿੱਚ ਜਿਹੜੇ ਐਮਐਲਏ ਸਾਹਿਬ ਹੈਗੇ ਨੇ, ਅਗਰ ਸਾਰੀ ਨੌਜਵਾਨ ਟੀਮ ਵੀ ਚਾਹੁੰਦੀ ਹੈ ਕਿ ਜ਼ਿਆਦਾ ਨਹੀਂ ਤਾਂ ਅਸੀਂ ਨਾਰਥ ਨੂੰ ਬਿਲਕੁਲ ਨਸ਼ਿਆਂ ਤੋਂ ਮੁਕਤ ਕਰੀਏ ਔਰ ਆਪਣੇ ਗੁਰੂ ਪੀਰਾਂ ਦੀ ਧਰਤੀ ਜਿਹੜੀ ਹੈਗੀ ਹੈ, ਮਹਾਰਾਜਾ ਦੇ ਗੁਰੂ ਗੋਬਿੰਦ ਸਿੰਘ ਦੇ ਆਸ਼ੀਰਵਾਦ ਦੇ ਨਾਲ ਅਸੀਂ ਪੰਜਾਬ ਨੂੰ ਮੁੜ ਕੇ ਆਪਣੇ ਬੁਲੰਦੀਆਂ ਵਿੱਚ ਲੈ ਜਾਈਏ।